ਦੇਖੋ, ਭਾਅ ਉਸੇ ਚੀਜ਼ ਦਾ ਲੱਗਦਾ ਜਿਹੜੀ ਵਿਕਣ ਲਈ ਤਿਆਰ ਹੋਵੇ। ਔਰ ਆਮ ਆਦਮੀ ਪਾਰਟੀ ਨੇ, ਮੈਂ ਯਾਦ ਕਰਾ ਦਿਆਂ ਕਿ ਪਹਿਲਾਂ ਵੀ ਹਰਪਾਲ ਚੀਮਾ ਸਾਹਿਬ ਦੀ ਅਗਵਾਈ 'ਚ ਇੱਕ ਡੀਜੀਪੀ ਨੂੰ ਸ਼ਿਕਾਇਤ ਦਿੱਤੀ ਸੀ, ਜਿਹਦੇ 'ਚ ਇਹਨਾਂ ਨੇ ਕਿਹਾ ਸੀਗਾ ਕਿ ਜੀ ਸਾਡੇ ਐਮਐਲਏ ਦੀ ਪੱਚੀ ਪੱਚੀ ਕਰੋੜ ਦੀ ਬੋਲੀ ਲੱਗ ਰਹੀ। ਮਤਲਬ ਪੰਜਾਬ ਦੇ ਵਿੱਤ ਮੰਤਰੀ ਜਾ ਕੇ ਪੰਜਾਬ ਦੇ ਡੀਜੀਪੀ ਨੂੰ ਸ਼ਿਕਾਇਤ ਦੇ ਕੇ ਆਏ ਹੋਣ ਤੇ ਉਹਦੇ ਤੇ ਅੱਜ ਤੱਕ ਪਰਚਾ ਨਹੀਂ ਹੋਇਆ, ਨਾ ਕੋਈ ਪ੍ਰੂਫ ਸਾਹਮਣੇ ਆਇਆ ਕਿ ਕਿਸ ਤਰੀਕੇ ਐਮਐਲਏ ਨੂੰ ਖਰੀਦਣ ਦੀ ਕੋਸ਼ਿਸ਼। ਹੁਣ ਕੱਲ ਨਰਿੰਦਰ ਕੌਰ ਭਰਾਜ ਜੀ ਨੇ ਕਿਹਾ ਕਿ ਜੀ ਹਰਿਆਣੇ ਦੇ ਮੁੱਖ ਮੰਤਰੀ ਨੇ ਮੈਨੂੰ ਬੰਦ ਕਮਰਾ ਮੀਟਿੰਗ ਲਈ ਸੱਦਿਆ ਤੇ ਮੈਨੂੰ ਬੀਜੇਪੀ 'ਚ ਸ਼ਾਮਲ ਹੋਣ ਦੀ ਆਫਰ ਹੈ, ਸੰਗਰੂਰ ਤੋਂ ਟਿਕਟ ਦੀ ਆਫਰ ਹੈ। ਦੇਖੋ, ਦੋਹੇ ਪਾਸੇ ਸਰਕਾਰਾਂ ਨੇ ਐਲੀਗੇਸ਼ਨ ਜਿਹੜਾ ਉਹ ਹਰਿਆਣਾ ਦੇ ਮੁੱਖ ਮੰਤਰੀ ਦੇ ਉੱਤੇ ਹੈ ਤੇ ਲਾ ਕੌਣ ਰਿਹਾ? ਆਮ ਆਦਮੀ ਪਾਰਟੀ ਦਾ ਵਿਧਾਇਕ। ਹੁਣ ਦੋਹੇ ਸਰਕਾਰਾਂ ਚੋਂ ਜਿਹੜੀ ਸੱਚੀ ਹੈ, ਮੈਂ ਤਾਂ ਅੱਜ ਹਰਿਆਣਾ ਦੇ ਪਹਿਲਾਂ ਮੁੱਖ ਮੰਤਰੀ ਸਾਹਿਬ ਨੂੰ ਕਹਿਣਾ ਕਿ ਅਗਰ ਇਹ ਐਲੀਗੇਸ਼ਨ ਝੂਠਾ ਹੈ ਤਾਂ ਹਰਿਆਣੇ 'ਚ ਪਰਚਾ ਦਰਜ ਕਰਾ ਕੇ ਇਸ ਐਮਐਲਏ ਤੇ ਕਾਰਵਾਈ ਕਰੋ। ਅਗਰ ਐਮਐਲਏ ਸਾਹਿਬ ਸੱਚੇ ਨੇ, ਉਹਨਾਂ ਦੀ ਤਾਂ ਸਰਕਾਰ ਹੈ ਪੰਜਾਬ ਦੇ ਵਿੱਚ, ਫਿਰ ਡਰ ਕਿਸ ਗੱਲ ਦਾ? ਦਿਓ ਹਰਿਆਣਾ ਦੇ ਮੁੱਖ ਮੰਤਰੀ ਤੇ ਪਰਚਾ। ਇਹ ਆਪਾਂ ਡੈਮੋਕ੍ਰੇਸੀ ਨੂੰ ਖੇਡ ਦਾ ਮੈਦਾਨ ਨਾ ਬਣਾਈਏ। ਲੋਕਾਂ ਦੇ ਮੁੱਦੇ ਬਹੁਤ ਗੰਭੀਰ ਨੇ। ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦਾ ਕੀ ਹਾਲ ਹੈ, ਡਰੱਗਸ ਦਾ ਕੀ ਹਾਲ ਹੈ, ਪੰਜਾਬ ਦੇ ਵਿੱਚ ਤੁਹਾਡੀ ਇਕਨੋਮੀ ਕਿੱਥੇ ਜਾ ਰਹੀ ਹੈ, ਕਰਜ਼ਾ ਕਿੱਥੇ ਚੜ ਰਿਹਾ। ਅਸਲ ਮੁੱਦਿਆਂ ਤੋਂ ਧਿਆਨ ਭਟਕਾਉਣ ਦੇ ਲਈ ਕੋਈ ਕਹਿੰਦਾ ਜੀ ਮੈਨੂੰ ਖਰੀਦ ਰਹੇ ਨੇ ਜੀ, ਮੈਂ ਵਿਕਣਾ ਨਹੀਂ ਚਾਹੁੰਦਾ ਜੀ, ਇਹ ਪੰਜਾਬ ਦੇ ਮੁੱਦੇ ਨਹੀਂ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਦੀ ਕੀ ਕ੍ਰੈਡੀਬਿਲਟੀ ਰਹੇਗੀ, ਇਹ ਪੰਜਾਬ ਤੋਂ ਛੁਪੀ ਨਹੀਂ ਹੈ। ਸਾਰੇ ਜਾਣਦੇ ਨੇ ਕਿ ਛੇ ਛੇ ਮਹੀਨੇ ਰਹਿ ਗਏ, ਇਹਨਾਂ ਨੂੰ ਕਿਸੇ ਨੂੰ ਲੋਕਾਂ ਨੇ ਮੂੰਹ ਨਹੀਂ ਲਾਉਣਾ। ਸੋ ਇਹ ਗੱਲਾਂ ਦੇ ਵੱਲ ਧਿਆਨ ਭਟਕਾ ਰਹੇ ਨੇ, ਅਸਲ ਮੁੱਦਿਆਂ ਤੋਂ ਇਹ ਲੋਕਾਂ ਦਾ ਧਿਆਨ ਭਟਕਾਉਣਾ ਚਾਹੁੰਦੇ।
लेकिन जिस प्रकार के पंजाब के किसान के हालात हैं और जिस प्रकार से केंद्र सरकार ने ये फैसला कर लिया है पंजाब को मारने का और पंजाब के किसानों को मारने का, चाहे वो आफत आई हो, बाढ़ आई हो, चाहे वो तीन काले कानून को लेकर हो, चाहे किसान निधि योजना से कई लाखों लोगों के नाम काट दिए गए हों, चाहे पंजाब के किसानों पर अभी भी एजिटेशन के समय के मुकदमे दर्ज हों, ये तमाम चीजें और पंजाब की सरकार ने बड़े बड़े जो वादे किए थे वो खोखली निकली। आज पंजाब की किसान भी उनको मार रहे हैं और पंजाब की सरकार भी उनको मार रही है। चाहे स्टबल बर्निंग को लेकर, जो पराली जलाने को लेकर एफ I Rs हों, तो इन तमाम चीजों ने, दोनों सरकारों ने पंजाब को टारगेट कर लिया है। केंद्र सरकार ने टारगेट किया और पंजाब सरकार नाकाम जब रही किसानों की बात सुनने में, तो इसलिए आज पंजाब के सर पर, और अगर ऐसे ही हालात बने रहे तो पंजाब पहले नंबर का भी सूबा बन सकता है कर्ज में। मेरे पंजाब के किसान के हालात बहुत नाजुक हैं। केंद्र सरकार को स्वयं बड़ा पैकेज देना चाहिए। अगर सोलह लाख करोड़ रुपया आप व्यापारियों का माफ कर सकते हो, तो किसान का कर्ज क्यों नहीं माफ कर सकते? आप आप कभी पगड़ी बांध के आते हो, कभी डेरा आते हो, कभी नाटक करते हो, तो अगर आप ऐसा कर दें कि कर्ज माफ कर दें तो पंजाब के किसान भी आपकी तरफ देखने लगेंगे।
ਆਮ ਆਦਮੀ ਪਾਰਟੀ ਹਰ ਫਰੰਟ ਤੇ ਫੇਲ ਹੁੰਦੀ ਨਜ਼ਰ ਆਈ ਹੈ। ਬੜਾ ਤਕੜਾ ਫਤਵਾ ਦਿੱਤਾ ਸੀ ਪੰਜਾਬੀਆਂ ਨੇ ਆਮ ਆਦਮੀ ਪਾਰਟੀ ਨੂੰ, ਜਿਹੜਾ ਕਿ ਇਤਿਹਾਸ ਬਣ ਗਿਆ ਸੀ ਦੋ ਹਜ਼ਾਰ ਬਾਈ ਵਿੱਚ। ਪਰ ਉਸ ਫਤਵੇ ਦੇ ਮੁਤਾਬਕ ਇਹਨਾਂ ਨੇ ਪੰਜਾਬੀਆਂ ਦੀਆਂ ਆਸਾਂ ਤੇ ਪਾਣੀ ਫੇਰਤਾ। ਜੋ ਪੰਜਾਬ ਦੇ ਲੋਕ ਸੋਚ ਕੇ ਇਹਨਾਂ ਨੂੰ ਲਿਆਏ ਸਨ, ਉਹ ਸਾਰਾ ਪੰਜਾਬੀਆਂ ਦੀ ਆਸਾਂ ਇਹਨਾਂ ਨੇ ਚਕਨਾਚੂਰ ਕਰਤੀਆਂ। ਪੰਜਾਬ ਸਰਕਾਰ, ਬਹੁਤ ਅਫਸੋਸ ਆ ਕਿ ਇਹਨੂੰ ਦਿੱਲੀ ਵਾਲੇ ਚਲਾ ਰਹੇ ਨੇ। ਦੇਖੋ, ਦਿੱਲੀ ਆਪਾਂ ਤਾਂ ਕਹਿ ਦਿੰਦੇ ਆ ਕਿ ਜਿਹੜੀ ਆਮ ਆਦਮੀ ਪਾਰਟੀ ਦਿੱਲੀ ਤੋਂ ਸ਼ੁਰੂ ਹੋਈ ਸੀ, ਦਿੱਲੀ ਆਪਣੀ ਰਾਜਧਾਨੀ ਆ, ਕੋਈ ਬਗਾਨੀ ਨਹੀਂ ਦਿੱਲੀ, ਦਿੱਲੀ ਆਪਣੀ ਆ। ਪਰ ਜਿਹੜੇ ਪੰਜਾਬ ਤੋਂ ਬਾਹਰਲੇ ਲੋਕ ਆ ਕੇ ਹਰ ਮਹਿਕਮੇ 'ਚ ਬੈਠੇ ਨੇ, ਹਰ ਮੰਤਰੀ ਦੇ ਮੋਢੇ ਤੇ ਖੜੇ ਨੇ, ਸਾਰੇ ਫੈਸਲੇ ਲੈ ਰਹੇ ਨੇ ਅਤੇ ਪੰਜਾਬ ਦਾ ਜਿਹੜਾ ਸਰਮਾਇਆ ਆ ਉਹ ਇਕੱਠਾ ਕਰਕੇ ਆਪਣੇ ਘਰਾਂ ਨੂੰ ਲੈ ਕੇ ਜਾ ਰਹੇ ਨੇ। ਪੰਜਾਬ ਦੇ ਜਿਹੜੇ ਸਰਕਾਰ ਵਿੱਚ ਜ਼ਿੰਮੇਵਾਰ ਵਿਅਕਤੀ ਵਿਅਕਤੀ ਨੇ, ਚਾਹੇ ਮੁੱਖ ਮੰਤਰੀ ਸਾਹਿਬ ਆ, ਚਾਹੇ ਮੰਤਰੀ ਸਾਹਿਬਾਨ ਨੇ, ਉਹ ਬੇਵਸ ਹੋ ਕੇ ਬੈਠੇ ਨੇ। ਇਹ ਗੱਲ ਪੰਜਾਬੀਆਂ ਨੂੰ ਬਰਦਾਸ਼ਤ ਨਹੀਂ ਹੋ ਰਹੀ। ਜੇ ਦਿੱਲੀ ਸਭ ਤੇ ਰਾਜ ਕਰੇ, ਇਹ ਬਹੁਤ ਵੱਡੀ ਵਿਸ਼ਵਾਸਘਾਤ ਆ ਪੰਜਾਬ ਦੇ ਫਤਵੇ ਨਾਲ, ਜਿਹੜਾ ਫਤਵਾ ਮਿਲਿਆ ਸੀ ਭਗਵੰਤ ਮਾਨ ਨੂੰ। ਇਹ ਲੋਕ ਇਹਦਾ ਜਵਾਬ ਦੇਣਗੇ ਆਉਣ ਵਾਲੇ ਟਾਈਮ 'ਚ। ਆਪਾਂ ਰੋਜ਼ ਸੁਣਦੇ ਹਾਂ, ਰੋਜ਼ ਚਰਚਾ ਹੁੰਦੀ ਹੈ ਕਿਵੇਂ ਜਿਹੜੇ ਸੀਨੀਅਰ ਅਫਸਰਾਂ ਨੂੰ, ਬਿਊਰੋਕਰੈਟਸ ਨੂੰ ਜ਼ਲੀਲ ਕੀਤਾ ਜਾਂਦਾ। ਜਿਹੜਾ ਕੋਈ ਮਿਹਨਤ ਕਰਦਾ ਉਹਨੂੰ ਪ੍ਰਮੋਸ਼ਨ ਮਿਲਦੀ ਹੈ, ਉਹਨੂੰ ਉਹਦੀ ਅਪਾਇੰਟਮੈਂਟ ਹੋ ਜਾਂਦੀ ਹੈ। ਜਿਹੜਾ ਕੋਈ ਅਣਖੀ ਬਿਊਰੋਕਰੈਟ ਆ, ਅਫਸਰ ਆ, ਜਿਹੜਾ ਸਮਝਦਾ ਕਿ ਮੇਰੀ ਕੋਈ ਗਲਤੀ ਨਹੀਂ, ਮੈਂ ਕਿਸੇ ਦੀ ਮਿੰਨਤ ਕਿਉਂ ਕਰਾਂ, ਉਹਨੂੰ ਮਹੀਨਿਆਂ ਬੱਧੀ ਆਪਣੇ ਘਰ ਬੈਠਣਾ ਪੈਂਦਾ ਹੈ ਤੇ ਉਹਨੂੰ ਕੋਈ ਜ਼ਿੰਮੇਵਾਰੀ ਨਹੀਂ ਮਿਲਦੀ, ਜਿਹੜਾ ਕਿ ਉਹਦੇ ਉਹਦੇ ਹੱਕ ਦੇ ਨਾਲ ਬਹੁਤ ਵੱਡਾ ਬੇਇਨਸਾਫੀ ਹੈ, ਉਹਨੂੰ ਇਨਸਾਫ ਨਹੀਂ ਮਿਲ ਮਿਲ ਰਿਹਾ। ਏਦਾਂ ਦੀਆਂ ਅਨੇਕਾਂ ਧਾਰਨਾ ਨੇ। ਫਿਰ ਉਹਨਾਂ ਦੇ ਕੰਮਕਾਰ ਦੀ ਗੱਲ ਕਰੀਏ, ਕਾਰਜ ਖੇਤਰ ਦੀ ਗੱਲ ਕਰੀਏ ਤੇ ਮਰਡਰ, ਲੁੱਟਾਂ ਜਿਹੜੀਆਂ ਹੈਗੀਆਂ, ਫਿਰੌਤੀਆਂ, ਐਕਸਟੋਰਸ਼ਨਸ ਤੇ ਹੋਰ ਡਕੈਤੀਆਂ ਬਹੁਤ ਵੱਡੇ ਪੱਧਰ ਤੇ ਪੰਜਾਬ 'ਚ ਇਸ ਵੇਲੇ ਹੋ ਰਹੀਆਂ। ਪੰਜਾਬ ਦਾ ਕੋਈ ਵਾਲੀ ਵਾਰਸ ਹੀ ਨਹੀਂ ਲੱਗਦਾ, ਪੰਜਾਬ ਦਾ ਕੋਈ ਕੰਟਰੋਲ ਹੀ ਨਹੀਂ ਲੱਗਦਾ ਆਪਣੇ ਲਾਅ ਐਂਡ ਆਰਡਰ ਤੇ। ਤੇ ਫਿਰ ਸਰਕਾਰ ਕੀ ਕਰ ਰਹੀ ਹੈ? ਚਾਹੇ ਉਹ ਆਪਰੇਸ਼ਨ ਪ੍ਰਹਾਰ ਵਨ ਆ, ਟੂ ਆ, ਉਹਦੀ ਗੱਲ ਨੂੰ ਆਪਾਂ ਪਾਸੇ ਰੱਖੀਏ। ਗੱਲ ਤੇ ਵੀ ਆਮ ਆਦਮੀ ਦਾ ਜਿਹੜਾ ਜਨਜੀਵਨ ਆ, ਇੱਕ ਜਿਹੜਾ ਪੰਜਾਬੀ ਆ, ਸਧਾਰਨ ਵਿਅਕਤੀ ਆ, ਕੀ ਉਹਨੂੰ ਅੱਜ ਸੁਰੱਖਿਅਤ ਫੀਲ ਕਰ ਰਿਹਾ? ਕਿ ਉਹ ਸੇਫ ਹੈਗਾ ਪੰਜਾਬ 'ਚ? ਜਿੱਥੇ ਜਾਓ ਇਹੀ ਚਰਚਾ ਆ ਕਿ ਪੰਜਾਬ ਦਾ ਜਿਹੜਾ ਕਾਨੂੰਨ ਦੀ ਅਵਸਥਾ ਆ, ਬਹੁਤ ਜ਼ਿਆਦਾ ਮਾੜੀ ਆ, ਇੰਨੀ ਮਾੜੀ ਕਦੀ ਹੋਈ ਨਹੀਂ। ਇਹਨੂੰ ਯੂਪੀ ਬਿਹਾਰ ਦੇ ਨਾਲ ਇਹਦੀ ਤੁਲਨਾ ਸ਼ੁਰੂ ਹੋ ਗਈ ਹੈ। ਫਿਰ ਇਹ ਜ਼ਿੰਮੇਵਾਰੀ ਕਿਹਦੀ ਆ? ਇਹ ਆਮ ਆਦਮੀ ਪਾਰਟੀ ਦੀ ਸਰਕਾਰ ਦੀ, ਮੁੱਖ ਮੰਤਰੀ ਦੀ। ਇਹਦੇ ਲਈ ਕੇਜਰੀਵਾਲ ਜ਼ਿੰਮੇਵਾਰ ਨਹੀਂਗਾ, ਇਹਦੇ ਲਈ ਭਗਵੰਤ ਮਾਨ ਜੀ ਜ਼ਿੰਮੇਵਾਰ ਨੇ। ਫਿਰ ਤੁਸੀਂ ਆਓ ਕਰਪਸ਼ਨ, ਇੰਨੀ ਕਰਪਸ਼ਨ ਵੱਧ ਗਈ, ਬੇਤਹਾਸ਼ਾ ਕਰਪਸ਼ਨ ਆ। ਕਰਪਸ਼ਨ ਦਾ ਲੈਵਲ ਆਮ ਦਫ਼ਤਰਾਂ 'ਚ ਲੋਕ ਗੱਲਾਂ ਕਰਦੇ ਆ, ਜੇ ਲੈਵਲ ਇਹਦਾ ਸੀਗਾ ਦਸ, ਹੁਣ ਇਹਦਾ ਲੈਵਲ ਹੋ ਗਿਆ ਪੰਜਾਹ। ਜੇ ਲੈਵਲ ਸੀਗਾ ਪੰਜ, ਹੁਣ ਇਹਦਾ ਲੈਵਲ ਹੋ ਗਿਆ ਸੌ। ਕਰਪਸ਼ਨ ਇੰਨੇ ਟਾਈਮਸ ਵੱਧ ਗਈ ਆ ਕਿ ਇਸ ਸਰਕਾਰ ਦੇ ਆਉਣ ਨਾਲ। ਇਲੀਗਲ ਮਾਈਨਿੰਗ ਦੱਸੋ, ਮਾਈਨਿੰਗ ਕਿੱਥੇ ਗਿਆ? ਕੇਜਰੀਵਾਲ ਸਾਹਿਬ ਦਾ ਵੀਹ ਹਜ਼ਾਰ ਕਰੋੜ ਪੰਜਾਬ ਦੇ ਖਜ਼ਾਨੇ 'ਚ ਪਾਉਣ ਦੀ ਗੱਲ ਕਿੱਥੇ ਗਈ? ਅੱਜ ਕਿੰਨਾ ਆ ਰਿਹਾ ਸਾਲ ਦਾ ਪੰਜਾਬ ਨੂੰ? ਮੇਰਾ ਖਿਆਲ ਦੋ ਸੌ ਕਰੋੜ ਵੀ ਨਹੀਂ ਆ ਰਿਹਾ ਸਾਲ ਦਾ ਰੈਵਨਿਊ। ਤੇ ਜਿਹੜਾ ਬਲੈਕ ਮਾਰਕੀਟ ਆ ਅਤੇ ਆਪਣੀ ਮਾਈਨਿੰਗ ਦੀ ਕਿੰਨੀ ਆ, ਕਿੰਨੀ ਹੋ ਸਕਦੀ ਆ? ਕੋਈ ਅੰਦਾਜ਼ਾ ਨਹੀਂ ਕਿਸੇ ਨੂੰ, ਹਜ਼ਾਰਾਂ ਕਰੋੜਾਂ 'ਚ ਹੋਣੀ ਆ। ਤੇ ਮਾਈਨਿੰਗ ਕੌਣ ਕਰ ਰਿਹਾ? ਇਹ ਸਾਰੇ ਆਮ ਆਦਮੀ ਪਾਰਟੀ ਦੇ ਲੀਡਰ, ਇਹਨਾਂ ਦੇ ਐਮਐਲਏ ਮਾਈਨਿੰਗ ਕਰ ਰਹੇ ਨੇ, ਕਰਾ ਰਹੇ ਨੇ ਤੇ ਸਿੱਧਾ ਪੈਸਾ ਮਾਈਨਿੰਗ ਦਾ ਦਿੱਲੀ ਨੂੰ ਜਾ ਰਿਹਾ। ਉਹਦੇ ਵਿੱਚ ਮੈਂ ਵੀ ਕਹੂੰਗਾ, ਜਿਹੜਾ ਪੁਲਿਸ ਜਿਹੜੀ ਐਡਮਿਨਿਸਟ੍ਰੇਸ਼ਨ ਆ ਜਾਂ ਜਿਹੜੀ ਸਿਵਲ ਐਡਮਿਨਿਸਟ੍ਰੇਸ਼ਨ ਆ, ਉਹਨਾਂ ਨੇ ਵੀ ਹੱਥ ਖੜੇ ਕਰਤੇ ਆ। ਜਦੋਂ ਉਹਨਾਂ ਨੂੰ ਆਮ ਲੋਕ ਟੈਲੀਫੋਨ ਕਰਦੇ ਨੇ, ਮਾਈਨਿੰਗ ਦਾ ਜਿਹੜਾ ਕੋਈ ਐਕਸੀਅਨ ਆ, ਐਸਈ ਹੈ ਜਾਂ ਏਡੀਸੀ ਨੂੰ ਜਾਂ ਡੀਸੀ ਸਾਹਿਬ ਨੂੰ ਫੋਨ ਕਰਦੇ ਆ, ਕੋਈ ਕਾਰਵਾਈ ਨਹੀਂ ਹੁੰਦੀ। ਰਾਤਾਂ ਨੂੰ।